ਮੈਂ ਰਜੀਵ ਛਾਬੜਾ, ਪਾਰਸ਼ਦ ਪਤੀ, ਵਾਰਡ ਨੰਬਰ ਉਨੱਤੀ। ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਨੂੰ, ਆਪਣੇ ਵਾਰਡ ਦੇ ਪਰਿਵਾਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਸਭ ਤੋਂ ਪਹਿਲਾਂ ਮੈਂ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੰਦਾ ਵਾਂ। ਜਿੱਥੇ ਮੈਂ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੰਦਾ ਵਾਂ, ਉੱਥੇ ਮੈਂ ਸਾਡੇ ਗੁਰੂ ਦੀ ਨਗਰੀ ਦੇ ਵਿੱਚ ਬੰਦੀ ਛੋੜ ਦਿਵਸ, ਜਿਹੜਾ ਕਿ ਇਤਿਹਾਸਿਕ ਸਾਡੇ ਆਪਣੇ ਗੁਰੂ ਦੀ ਨਗਰੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ, ਜਿਹੜਾ ਕਿ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤੁਸੀਂ ਬਹੁਤ ਸੰਗਤਾਂ ਇਹ ਬਹੁਤ ਦੇਸ਼ ਵਿਦੇਸ਼ ਤੋਂ, ਪੰਜਾਬ ਭਰ ਤੋਂ ਤੇ ਆਉਂਦੀਆਂ ਹੀ ਆਉਂਦੀਆਂ, ਦੇਸ਼ ਵਿਦੇਸ਼ ਤੋਂ ਇਹ ਸੰਗਤਾਂ ਨਜ਼ਾਰਾ ਵੇਖਣ ਆਉਂਦੀਆਂ ਸਾਡੇ ਅੰਮ੍ਰਿਤਸਰ ਗੁਰੂ ਨਗਰੀ ਦੀ ਦੀਵਾਲੀ ਦੀਆਂ। ਮੈਂ ਇਸ ਦੀਵਾਲੀ ਦੇ ਮੌਕੇ ਦੇ ਉੱਤੇ ਜੀ ਉਨੱਤੀ ਨੰਬਰ ਵਾਰਡ ਦੇ ਪਰਿਵਾਰ ਨੂੰ ਬਹੁਤ ਬਹੁਤ ਇਸ ਦੀਵਾਲੀ ਦੇ ਮੌਕੇ ਦੀਆਂ ਮੁਬਾਰਕਬਾਦ ਦਿੰਦਾ ਔਰ ਮੈਂ ਇਸ ਦੇ ਨਾਲ ਇੱਕ ਹੋਰ ਸੰਦੇਸ਼ ਦੇਣਾ ਚਾਹੁੰਦਾ ਸਾਰੇ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਜਿਹੜੀ ਦੀਵਾਲੀ ਹੈ ਪਟਾਕੇ ਰਹਿਤ ਮਨਾਓ, ਗ੍ਰੀਨ ਦੀਵਾਲੀ ਮਨਾਓ, ਤਾਂ ਕਿ ਸਾਡਾ ਜਿਹੜਾ ਐਨਵਾਇਰਮੈਂਟ, ਸਾਡਾ ਜਿਹੜਾ ਦੇਸ਼, ਜਿਹੜਾ ਐਨਵਾਇਰਮੈਂਟ ਦੇ ਵਿੱਚ ਜਿਹੜਾ ਜਿਆ ਪਿਆ ਹੈ, ਇਹ ਬਚ ਸਕੇ ਤੇ ਆਪਾਂ ਇੱਕ ਚੰਗੇ ਸੋਚ ਵਾਲੇ। ਧੰਨਵਾਦ, ਹੈਪੀ ਦੀਵਾਲੀ।